ਚਲੋ ਜੋੜੇ ਵਗੈਰਾ ਪਾ ਲਏ ਆਪਾਂ ਤੇ ਇਸ ਤੋਂ ਬਾਅਦ ਕਰਾਉਣਾ ਤੁਹਾਨੂੰ ਮੰਦਿਰ ਦੇ ਦਰਸ਼ਨ। ਬਾਕੀ ਸਰੋਵਰ ਦੀ ਡੂੰਘਾਈ ਵਿਚਕਾਰ ਤਾਂ ਥੋੜੀ ਜ਼ਿਆਦਾ ਹੋਊਗੀ ਤੇ ਇੱਥੇ ਤਾਂ ਥੋੜੀ ਨਾਰਮਲ ਹੀ। ਮੰਦਿਰ 'ਚ ਆਪਾਂ ਮੱਥਾ ਟੇਕ ਲਿਆ ਤੇ ਇਸ ਤੋਂ ਬਾਅਦ ਲਓ ਇੱਧਰ ਮਿਲਦੀ ਹੈ ਗਰਮ ਗਰਮ ਖਿਚੜੀ ਤੇ ਚਾਹ, ਤੁਸੀਂ ਦੇਖ ਸਕਦੇ ਹੋ। ਚਲੋ ਚੱਲਦੇ ਆਂ ਤੇ ਰਸਤੇ ਦੇ ਵਿੱਚ ਘੋੜੇ ਵਾਲੇ ਆਵਾਜ਼ਾਂ ਮਾਰੀ ਜਾਂਦੇ ਆ, ਕਹਿੰਦੇ ਸਸਤੇ ਆ, ਲੈ ਜਾਓ ਘੋੜੇ। ਚਲੋ ਜੋੜੇ ਵਗੈਰਾ ਪਾ ਲਏ ਆਪਾਂ ਤੇ ਇਸ ਤੋਂ ਬਾਅਦ ਕਰਾਉਣਾ ਤੁਹਾਨੂੰ ਮੰਦਿਰ ਦੇ ਦਰਸ਼ਨ। ਆਓ ਚੱਲਦੇ ਆਂ। ਬਾਕੀ ਸਰੋਵਰ ਦੀ ਡੂੰਘਾਈ ਵਿਚਕਾਰ ਤਾਂ ਥੋੜੀ ਜ਼ਿਆਦਾ ਹੋਊਗੀ ਤੇ ਇੱਥੇ ਤਾਂ ਥੋੜੀ ਨਾਰਮਲ ਹੀ ਆ। ਬਾਕੀ ਉਧਰੋਂ ਗਲੇਸ਼ੀਅਰ ਪਿਘਲ ਕੇ ਆਂਦਾਗਾ ਤੇ ਸਰੋਵਰ ਦਾ ਪਾਣੀ ਇੱਧਰ ਦੀ ਚਲਾ ਜਾਂਦਾ ਵਾਪਸ ਤੇ ਇਹ ਰਸਤਾ ਮੰਦਿਰ ਨੂੰ ਜਾਂਦਾਗਾ। ਆ ਤੁਸੀਂ ਦੇਖ ਸਕਦੇ ਹੋ, ਆ ਸਰੋਵਰ ਦਾ ਪਾਣੀ ਬਾਹਰ ਚਲਾ ਜਾਂਦਾ ਇੱਧਰ। ਸੱਚਖੰਡ ਹੇਮਕੁੰਟ ਸਾਹਿਬ ਦਾ ਬੈਕ ਸਾਈਡ ਆ ਗਈ, ਇਹ ਮੰਦਿਰ ਆ ਗਿਆ। ਇੱਥੋਂ ਦਾ ਇਤਿਹਾਸ ਤੁਹਾਨੂੰ ਦੱਸ ਦਿੰਨੇ ਆਪਾਂ, ਸਾਹਮਣੇ ਬੋਰਡ ਲੱਗਿਆ ਹੋਇਆ, ਕਿਉਂਕਿ ਇੱਧਰਲੀ ਜਗ੍ਹਾ ਕੋਈ ਆਂਦਾ ਨਹੀਂਗਾ, ਸਿੱਧਾ ਗੁਰਦੁਆਰੇ ਮੱਥਾ ਟੇਕ ਕੇ ਉੱਧਰ ਹੀ ਚਲੇ ਜਾਂਦੇ ਆ। ਸ਼੍ਰੀ ਲੋਕਪਾਲ। ਲਓ ਜੀ, ਚਲੋ ਚੱਲਦੇ ਹਾਂ ਆਪਾਂ ਮੰਦਿਰ ਦੇ ਅੰਦਰ। ਬਾਕੀ ਤੁਹਾਨੂੰ ਬੋਰਡ ਤੇ ਨਜ਼ਰ ਮਰਾ ਦਈਏ। ਆ ਤੁਸੀਂ ਦੇਖ ਸਕਦੇ ਹੋ ਇਹ, ਬਾਕੀ ਪੜ੍ਹ ਲਿਓ ਤੁਸੀਂ ਬੋਰਡ। सभी यात्रियों से अनुरोध है कि दर्शन कर उनका जीवन सफल बनाएं। ਲਓ ਜੀ, ਮੰਦਿਰ 'ਚ ਆਪਾਂ ਮੱਥਾ ਟੇਕ ਲਿਆ ਤੇ ਇਸ ਤੋਂ ਬਾਅਦ ਚਾਹ ਪੀ ਕੇ ਤੇ ਚੱਲਦੇ ਆਂ ਵਾਪਸ ਸੱਜਣੋ। ਆ ਜਾ। ਲਓ ਇੱਧਰ ਮਿਲਦੀ ਹੈ ਗਰਮ ਗਰਮ ਖਿਚੜੀ ਤੇ ਚਾਹ, ਤੁਸੀਂ ਦੇਖ ਸਕਦੇ ਹੋ। ਇੱਧਰ ਆਪਾਂ ਵੀ ਲੈ ਲਈ ਆਵੇ, ਨਾਲ ਚਾਹ ਪੀ ਰਹੇ ਆ ਤੇ ਨਾਲ ਗਰਮ ਗਰਮ ਖਾ ਰਹੇ ਆ ਖਿਚੜੀ, ਜਿਹਦੇ ਨਾਲ ਲਹਿ ਜੂਗੀ ਤੁਹਾਡੀ ਠੰਡ। ਤੇ ਚਲੋ ਇਸ ਤੋਂ ਬਾਅਦ ਚੱਲਦੇ ਆਂ ਵਾਪਸ।
ਚਲੋ ਇਸ ਤੋਂ ਬਾਅਦ ਚੱਲਦੇ ਹਾਂ ਵਾਪਸ, ਕਿਉਂਕਿ ਮੌਸਮ ਖਰਾਬ ਹੋ ਗਿਆ ਗਾ ਤੇ ਬਾਰਿਸ਼ ਦਾ ਮਾਹੌਲ ਹੋ ਗਿਆ। ਚਲੋ ਵੀ ਚੱਲਦੇ ਆਪਾਂ ਵਾਪਸ। ਟਾਈਮ 11:30 ਤੋਂ 12 ਦੇ ਕਰੀਬ ਹੋਣ ਵਾਲਾ। ਚਲੋ ਵੀ ਚੱਲਦੇ ਹਾਂ। ਤੇ ਰਸਤੇ ਦੇ ਵਿੱਚ ਘੋੜੇ ਵਾਲੇ ਆਵਾਜ਼ਾਂ ਮਾਰੀ ਜਾਂਦੇ ਆ, ਕਹਿੰਦੇ ਸਸਤੇ ਆ ਲੈ ਜਾਓ ਘੋੜੇ। ਤੇ ਬਾਕੀ ਡਾਊਨ ਜਾਣ ਲਈ ਤਾਂ ਘੋੜੇ ਦੀ ਕੋਈ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਬੰਦਾ ਆਪਣੇ ਆਪ ਹੀ ਚਲਾ ਜਾਂਦਾ ਢਾਲ ਉਤਰਦੇ। ਤੇ ਚਲੋ ਚੱਲਦੇ ਹਾਂ ਆਪਾਂ। ਚਲੋ ਵੀ ਕਈ ਸੰਗਤ ਹਜੇ ਆ ਰਹੀ ਆ।
ਚਲੋ ਚਲੋ ਅੱਗੇ, ਚਲੋ ਅੱਗੇ ਅੱਗੇ।
ਜ਼ਿਆਦਾ ਭੱਜਦਾ ਏ। ਹਾਂ, ਜ਼ਿਆਦਾ ਭੱਜੀ ਜਾਂਦਾ ਪੁੱਤ, ਡਿੱਗ ਜਾਏਗਾ ਅੱਗੇ, ਡਿੱਗ ਜਾਏਗਾ, ਢਾਲ ਬਹੁਤ ਜ਼ਿਆਦਾ। ਚਲੋ ਸੱਜਣੋ, ਕਈ ਸੰਗਤ ਚੜ ਰਹੀ ਆ ਹਜੇ, ਤੇ ਬਾਕੀ ਆਪਾਂ ਤਾਂ ਮੱਥਾ ਟੇਕ ਕੇ ਤੇ ਵਾਪਸ ਮੁੜੇ ਆਉਂਦੇ ਆ। ਤੇ ਲਗਭਗ 1 ਕਿਲੋਮੀਟਰ ਆਪਾਂ ਕੱਢ ਲਿਆ। ਮੌਸਮ ਸੱਜਣੋ ਤੁਸੀਂ ਦੇਖ ਸਕਦੇ ਹੋ ਬਿਲਕੁਲ ਖਰਾਬ ਹੋ ਚੁੱਕਿਆ ਗਾ। ਆ ਤੁਸੀਂ ਮੌਸਮ ਦਾ ਮਾਹੌਲ ਦੇਖ ਸਕਦੇ ਹੋ, ਉੱਪਰ ਦਾ ਮਾਹੌਲ ਬਿਲਕੁਲ ਖਰਾਬ ਹੋ ਚੁੱਕਿਆ, ਧੁੰਦ ਪੂਰੀ ਛਾ ਗਈ ਆ। ਲਗਭਗ ਬਾਰਿਸ਼ ਆਊਗੀ ਜਾਂ ਬਰਫ਼ ਡਿੱਗੂਗੀ, ਦੋਨਾਂ ਚੋਂ ਇੱਕ ਕੰਮ ਹੋਊਗਾ। ਤੇ ਚਲੋ ਚੱਲਦੇ ਆਂ। ਬੱਦਲ ਵੇਖ ਲਓ ਤੁਸੀਂ, ਸਾਰੇ ਉੱਤੋਂ ਦੀ ਲੰਘ ਰਹੇ ਨੇ ਆਪਣੇ ਨੂੰ ਖਹਿ ਕੇ। ਲਓ ਵੀ ਜੋ ਆਪਣਾ ਬੱਦਲ ਆ ਸਾਰੇ ਕਾਲੇ ਸ਼ਾਹ ਹੋ ਚੁੱਕੇ ਨੇ। ਆ ਤੁਸੀਂ ਤਾਂਹ ਦਾ ਮਾਹੌਲ ਦੇਖ ਸਕਦੇ ਹੋ, ਐਨ ਪੂਰੀ ਧੁੰਦ ਹੋ ਗਈ, ਨੇੜੇ ਨੇੜੇ ਵੀ ਨਹੀਂ ਦਿਖ ਰਿਹਾ ਤੇ ਕਣੀ ਕਿਣਮਣ ਕਿਣਮਣ ਹੋਣ ਲੱਗ ਗਈ। ਤੇ ਚਲੋ ਚੱਲਦੇ ਆਂ ਆਪਾਂ ਜਲਦੀ ਜਲਦੀ। ਤੇ ਇੱਧਰ ਆਪਣਾ ਹੈਲੀਪੈਡ ਆ ਗਿਆ, ਜੋ ਹਜੇ ਤੱਕ ਬਣ ਕੇ ਤਿਆਰ ਨਹੀਂ ਹੋਇਆ ਤੇ ਜਲਦ ਹੀ ਤਿਆਰ ਹੋ ਜਾਊਗਾ, ਫਿਰ ਤੁਹਾਡਾ ਹੈਲੀਕਾਪਟਰ ਆ ਜਗ੍ਹਾ ਤੇ ਆਇਆ ਕਰੂਗਾ। ਚਲੋ ਚੱਲਦੇ ਆਂ ਆਪਾਂ ਹੌਲੀ ਹੌਲੀ। ਤੇ ਉੱਪਰ ਤਾਂ ਬਿਲਕੁਲ ਕਾਲਾ ਸ਼ਾਹ ਹੀ ਹੋ ਚੁੱਕਿਆ ਗਾ, ਕਿਉਂਕਿ ਬਾਰਿਸ਼ ਹੋਣ ਲੱਗ ਗਈ ਤੇ ਬਰਸਾਤੀ ਵੀ ਆਪਾਂ ਪਾ ਲਈ ਹੈਗੀ। ਤੇ ਚਲੋ ਮਿੱਤਰੋ ਚੱਲਦੇ ਆਂ। ਆ ਦੇਖੋ ਨਾਨਾ ਮੁੰਨਾ ਵੀ ਨਾਲ ਜਾ ਰਿਹਾ। ਹਾਏ ਕਰਦੇ ਦੋਸਤਾਂ ਨੂੰ, ਹਾਏ। ਚਲੋ ਚੱਲਦੇ ਆਂ ਆਪਾਂ ਮਿੱਤਰੋ, ਕਿਉਂਕਿ ਬਰਸਾਤੀ ਵਗੈਰਾ ਆਪਾਂ ਪਾ ਲਈ ਆ, ਕਿਉਂਕਿ ਕਿਣਮਿਣ ਹੋਣ ਲੱਗ। ਚੱਕੋ ਬਾਰਿਸ਼ ਸ਼ੁਰੂ ਹੋ ਗਈ ਆ, ਉੱਪਰ ਵੀ ਦੇਖੋ ਫੁੱਲ ਬਾਰਿਸ਼ ਪੈ ਰਹੀ ਆ, ਤੁਸੀਂ ਦੇਖ ਸਕਦੇ ਹੋ। ਚਲੋ ਚੱਲਦੇ ਆਂ ਇਸ ਤੋਂ ਬਾਅਦ ਨੀਚੇ ਆਪਾਂ ਜਲਦੀ ਜਲਦੀ ਉਤਰ ਰਹੇ ਹਾਂ। ਲਓ ਮਿੱਤਰੋ, ਲਗਭਗ ਆਪਾਂ 3 ਕਿਲੋਮੀਟਰ ਵਾਂਗੂ ਥੱਲੇ ਉਤਰੇ ਤੇ ਸੋ ਬਾਹਰ ਦਾ ਨਜ਼ਾਰਾ ਤੁਸੀਂ ਦੇਖੋ, ਮੀਂਹ ਪੈ ਕੇ ਹਟਿਆ। ਪਹਾੜਾਂ ਦੇ ਵਿੱਚ ਬੱਦਲ ਐਂ ਲੱਗਦੇ ਆ ਜਿਵੇਂ ਫੁੱਲ ਖਿੜੇ ਹੋਣ, ਤੁਸੀਂ ਦੇਖ ਸਕਦੇ ਹੋ।
ਚਲੋ ਆਪਾਂ ਵੀ ਚੱਲ ਕੇ ਤੇ ਵਾਟ ਨੇੜੇ ਕਰੀਏ। ਚੱਲ ਛੋਟੇ, ਚੱਲ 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 ਚੱਲ, ਚਲੋ ਚਲੋ। ਲਓ ਸੱਜਣੋ, ਇੱਥੋਂ ਦਾ ਫਾਸਲਾ ਰਹਿ ਗਿਆ ਸਿਰਫ 1 ਕਿਲੋਮੀਟਰ ਦਾ ਤੇ ਜਲਦੀ ਹੀ ਆਪਾਂ ਪਹੁੰਚ ਜਾਂਗੇ ਆਪਣੇ ਕਮਰੇ ਤੱਕ। ਕਮਰੇ ਤੱਕ ਪਹੁੰਚ ਕੇ ਆਪਾਂ ਅੱਜ ਦੀ ਵੀਡੀਓ ਦੀ ਕਰਾਂਗੇ ਸਮਾਪਤੀ। ਲਓ ਮਿੱਤਰੋ, ਇੱਥੋਂ ਗੁਰਦੁਆਰਾ ਸਾਹਿਬ ਦੀ ਦੂਰੀ ਕਰੀਬ 7-800 ਮੀਟਰ ਤੇ ਰਹਿ ਗਈ ਆ ਤੇ ਆਪਾਂ ਜਲਦ ਹੀ ਥੋੜੇ ਟਾਈਮ ਦੇ ਵਿੱਚ ਪਹੁੰਚਣ ਵਾਲੇ ਆ। ਉਹ ਗੁਰਦੁਆਰਾ ਸਾਹਿਬ ਸਾਹਮਣੇ ਨਜ਼ਰ ਆ ਰਿਹਾ ਹੈਗਾ ਤੇ ਇਧਰ ਵਾਟਰਫਾਲ ਦਾ ਨਜ਼ਾਰਾ ਦੇਖੋ, ਬਹੁਤ ਸੁੰਦਰ ਆ ਸੱਜਣੋ। ਚਲੋ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਤੇ ਚੱਲ ਕੇ ਕਰਾਉਂਦੇ ਹਾਂ ਤੁਹਾਨੂੰ ਸੰਗਤ ਦੇ ਦਰਸ਼ਨ ਜੋ ਵਾਪਸ ਮੁੜੀ, ਕਿਉਂ ਨੇੜੇ ਪਹੁੰਚਣ ਵਾਲੇ ਸੀ ਆਪਣੀ ਮੰਜ਼ਿਲ ਦੇ ਤਾਂ ਬਾਰਿਸ਼ ਆ ਗਈ ਸੱਜਣੋ। ਆ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇੱਥੇ ਮੀਂਹ ਪੈਂਦਾ ਹੀ ਰਹਿੰਦਾ ਹਰ ਵਕਤ। ਲਓ ਸੱਜਣੋ, ਪਹੁੰਚ ਗਏ ਆਪਾਂ ਗੋਬਿੰਦ ਧਾਮ। ਉਸ ਤੋਂ ਪਹਿਲਾਂ ਟੇਕਦੇ ਆਪਾਂ ਮੱਥਾ ਤੇ ਉਸ ਤੋਂ ਬਾਅਦ
ਜਿਨ ਸਤਿਗੁਰ ਪਿਆਰਾ ਸੇਵਿਆ।
ਸੰਗਤ ਬਹੁਤ ਜ਼ਿਆਦਾ ਹੈਗਾ। ਬਾਕੀ ਕੋਈ ਉੱਪਰ ਜਾਣ ਵਾਲੀ ਆ ਹੇਮਕੁੰਟ ਸਾਹਿਬ, ਕੋਈ ਗੋਬਿੰਦ ਘਾਟ ਜਾਣ ਵਾਲੀ ਸੰਗਤ ਆ। ਤੇ ਚਲੋ ਆਪਾਂ ਵੀ ਪੀ ਕੇ ਚਾਹ ਪਾਣੀ ਚੱਲਦੇ ਆਂ ਵਾਪਸ। ਲਓ ਸੱਜਣੋ, ਜੋ ਆਪਾਂ ਉਸ ਜਗ੍ਹਾ ਤੇ ਖੜੇ ਆ ਜਿੱਥੇ ਬਾਬਾ ਮੋਦਨ ਸਿੰਘ ਜੀ ਨੇ ਇਸ ਰਿਹਾਇਸ਼ ਦੀ ਜੋ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀਗੀ। ਬਾਕੀ ਤੁਹਾਨੂੰ ਬੋਰਡ ਤੇ ਨਿਗਾਹ ਮਰਾ ਦਿਆਂ, ਆਹ ਦੇਖ ਸਕਦੇ ਹੋ ਤੁਸੀਂ, ਤੁਸੀਂ ਪੜ੍ਹ ਸਕਦੇ ਹੋ। ਬਾਕੀ ਇਹ ਦਰਖਤ ਉਦਾਂ ਹੀ ਖੜਾ ਗਾ, ਬਹੁਤ ਸਾਲਾਂ ਦਾ ਪੁਰਾਣਾ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦਰਸ਼ਨ ਕਰਾਤੇ। ਚਾਹ ਪਾਣੀ ਦੀਆਂ ਦੁਕਾਨਾਂ ਵੈਸੇ ਰਾਹ 'ਚ ਮਿਲ ਹੀ ਜਾਂਦੀਆਂ, ਜੇ ਕਿਸੇ ਨੇ ਚਾਹ ਪਾਣੀ ਨਹੀਂ ਪੀਣਾ ਪੀਤਾ ਤੇ ਗੁਰਦੁਆਰਾ ਸਾਹਿਬ ਪੀ ਕੇ ਵੀ ਉਹ ਨਿਕਲ ਸਕਦਾ ਰੋਟੀ ਪਾਣੀ ਖਾ ਕੇ।